ਨਾਭਾ ਹਲਕਾ ਦੇ ਨਵੀਂ ਬਸਤੀ ਅਧੀਨ ਪੈਂਦੇ ਸਰਕਾਰੀ ਐਲੀਮੈਂਟਰੀ ਸਕੂਲ ਨੂੰ ਪਟਿਆਲਾ ਪਲਾਨਿੰਗ ਬੋਰਡ ਦੇ ਚੇਅਰਮੈਨ ਜੱਸੀ ਸਿੰਘ ਸੋਹੀਆਂ ਦੇ ਵੱਲੋਂ ਤਕਰੀਬਨ ਪੰਦਰਾਂ ਲੱਖ ਰੁਪਏ ਦੀ ਰਾਸ਼ੀ ਦਿੱਤੀ ਗਈ ਹੈ। ਇਸ ਮੌਕੇ ਤੇ ਜੱਸੀ ਸਿੰਘ ਸੋਹੀਆਂ ਵਾਲੇ ਨੇ ਕਿਹਾ ਹੈ ਕਿ ਭਗਵੰਤ ਮਾਨ ਅਤੇ ਹਰਜੋਤ ਪੰਜਾਬ ਦੇ ਸਕੂਲਾਂ ਨੂੰ ਇੱਕ ਨੰਬਰ ਸਕੂਲ ਬਣਾਉਣਾ ਹੈ, ਜਿਸ ਦੇ ਚੱਲਦਿਆਂ ਪੰਜਾਬ ਦੇ ਵਿੱਚ ਹਰ ਪਾਸੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਯਤਨ ਕੀਤੇ ਜਾ ਰਹੇ ਨੇ। ਪੰਜਾਬ ਦੇ ਵਿੱਚ ਦਿੱਲੀ ਦਾ ਸਿੱਖਿਆ ਮਾਡਲ ਲਾਗੂ ਕੀਤਾ ਜਾ ਰਿਹਾ ਹੈ ਤਾਂ ਕਿ ਆਪ ਦਾ ਭਵਿੱਖ ਸੁਨਹਿਰੀ ਹੋ ਸਕੇ।
ਦੇਖੋ ਜੀ, ਪੰਜਾਬ ਸਰਕਾਰ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਮਾਣਯੋਗ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਅਤੇ ਮਾਣਯੋਗ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਜੀ, ਜਿਹੜੀ ਸੋਚ ਆ ਪੰਜਾਬ ਸਰਕਾਰ ਦੀ ਕਿ ਪੰਜਾਬ ਦੇ ਵਿੱਚ ਜਿਹੜੇ ਸਕੂਲ ਨੇ ਬਹੁਤ ਵਧੀਆ ਹੋਣੇ ਚਾਹੀਦੇ ਨੇ, ਪੰਜਾਬ ਦੇ ਵਿੱਚ ਜਿਹੜਾ ਸਿੱਖਿਆ ਦਾ ਮਿਆਰ ਆ ਉਹਨੂੰ ਉੱਚਾ ਚੱਕਣ ਲਈ ਪੰਜਾਬ ਸਰਕਾਰ ਵੱਡੇ ਉਪਰਾਲੇ ਕਰ ਰਹੀ ਹੈ, ਜਿਸ ਤਹਿਤ ਅੱਜ ਨਵੀਂ ਬਸਤੀ ਸਕੂਲ ਨਾਭਾ ਵਿਖੇ ਜਿਹੜਾ ਸਕੂਲ ਦੇ ਕਮਰੇ ਲਈ ਛੇ ਲੱਖ ਰੁਪਈਆ ਅਤੇ ਪੰਜ ਲੱਖ ਰੁਪਈਆ ਜਿਹੜੀ ਚਾਰ ਦੀਵਾਰੀ ਬਣਨੀ ਆ ਅਤੇ ਦੋ ਲੱਖ ਰੁਪਈਆ ਬਾਥਰੂਮ ਅਤੇ ਦੋ ਦੋ ਲੱਖ ਰੁਪਈਆ ਫਰਨੀਚਰ ਖਰੀਦਣ ਲਈ ਜਿਹੜਾ ਪੰਜਾਬ ਸਰਕਾਰ ਨੇ ਅੱਜ ਇਹ ਪੈਸੇ ਭੇਜੇ ਭੇਜੇ ਨੇ ਇਹਨਾਂ ਨੂੰ। ਅਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਸਿੱਖਿਆ ਦਾ ਵਿੱਚ ਸੁਧਾਰ ਹੋਣਾ ਚਾਹੀਦਾ, ਕਿਉਂਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਨਿਰੀ ਲੁੱਟ ਹੋ ਰਹੀ ਆ। ਪੰਜਾਬ ਦੇ ਵਿੱਚ ਜਿਹੜੇ ਸਕੂਲ ਨੇ ਉਹ ਵਧੀਆ ਹੋਣੇ ਚਾਹੀਦੇ ਨੇ, ਪੰਜਾਬ ਦੇ ਵਿੱਚ ਬੱਚਿਆਂ ਨੂੰ ਖੇਡਣ ਲਈ ਗਰਾਊਂਡ ਹੋਣੇ ਚਾਹੀਦੇ ਨੇ, ਪੰਜਾਬ ਦੇ ਸਕੂਲਾਂ ਦੇ ਵਿੱਚ ਵਧੀਆ ਅਧਿਆਪਕ ਹੋਣੇ ਚਾਹੀਦੇ ਨੇ, ਜਿਸ ਸਰਕਾਰ ਮਾਣਯੋਗ ਮੁੱਖ ਮੰਤਰੀ ਜੀ ਜਿਹੜੇ ਕੰਮ ਕਰ ਰਹੇ ਨੇ, ਕਿਉਂਕਿ ਦਿੱਲੀ ਦੇ ਵਿੱਚ ਆਪਣੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜੀ ਸਰਕਾਰ ਆ, ਉਹਨਾਂ ਨੇ ਸਿੱਖਿਆ ਦਾ ਮਾਡਲ ਜਿਹੜਾ ਪੰਜਾਬ ਦੇ ਵਿੱਚ ਵੀ ਲਾਗੂ ਕੀਤਾ ਅਤੇ ਹੋਰ ਵੀ ਪੰਜਾਬ ਦੇ ਬਹੁਤ ਸਾਰੀਆਂ ਜਿਹੜੀਆਂ ਸਿੱਖਿਆ ਨੂੰ ਲੈ ਕੇ ਅਸੀਂ ਸੁਵਿਧਾਵਾਂ ਦੇ ਰਹੇ ਹਾਂ, ਤਾਂ ਜੋ ਜਿਹੜਾ ਬੱਚਿਆਂ ਦੇ ਪਰਿਵਾਰਾਂ ਦਾ ਜਿਹੜਾ ਵਿਸ਼ਵਾਸ ਆ ਉਹ ਸਰਕਾਰੀ ਸਕੂਲਾਂ ਦੇ ਵਿੱਚ ਬਣ ਸਕੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰੀ ਸਕੂਲਾਂ ਦੇ ਨਾਲੋਂ ਵਧੇਰੀ ਜਿਹੜੀ ਚੰਗੀ ਸਿੱਖਿਆ ਅਤੇ ਵਧੀਆ ਇਮਾਰਤਾਂ ਅਤੇ ਬੱਚਿਆਂ ਨੂੰ ਖੇਡਣ ਲਈ ਗਰਾਊਂਡ, ਸਵੀਮਿੰਗ ਪੂਲ ਅਤੇ ਅਥਲ ਅਥਲੈਟਿਕ ਦੇ ਲਈ ਜਿਹੜੇ ਟਰੈਕ ਬਣਾਏ ਜਾਣਗੇ, ਤਾਂ ਜੋ ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਆਉਣ ਵਾਲਾ ਵਧੀਆ ਹੋਵੇ। ਟੋਟਲ ਪੰਦਰਾਂ ਲੱਖ ਰੁਪਏ ਦੀ ਜਿਹੜੀ ਗ੍ਰਾਂਟ ਆ, ਜੇ ਘਟੂਗੀ ਤਾਂ ਅਸੀਂ ਪੰਜਾਬ ਸਰਕਾਰ ਵੱਲੋਂ ਹੋਰ ਵੀ ਗ੍ਰਾਂਟ ਇਸ ਸਕੂਲ ਨੂੰ ਭੇਜਾਂਗੇ।
ਇਸ ਤੋਂ ਇਲਾਵਾ ਹੋਰ ਕਿੰਨੇ ਸਕੂਲਾਂ ਦਾ ਅ, ਨੁਹਾਰ ਬਦਲਣ ਜਾ ਰਹੀ ਹੈ ਸਰਕਾਰ ਆਉਣ ਵਾਲੇ ਸਮੇਂ?
ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਜਿਹੜੇ ਜਿੰਨੇ ਸਰਕਾਰੀ ਸਕੂਲ ਨੇ ਸਾਰੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲਾਂਗੇ। ਜਿਹੜੇ ਟੀਚਰ ਨੇ, ਅਧਿਆਪਕ ਨੇ, ਬਹੁਤ ਵਧੀਆ ਨੇ। ਉਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਜਿਹੜੇ ਬੱਚਿਆਂ ਨੂੰ ਅਸੀਂ ਵਧੀਆ ਸਿੱਖਿਆ ਦੇ ਸਕੀਏ, ਕਿਉਂਕਿ ਪਹਿਲੀਆਂ ਸਰਕਾਰਾਂ ਨੇ ਕੋਈ ਉਪਰਾਲੇ ਨਹੀਂ ਕੀਤੇ ਸੀਗੇ। ਜਿਵੇਂ ਹੁਣ ਪੰਜਾਬ ਸਰਕਾਰ ਨੇ ਸਿੰਗਾਪੁਰ ਵਿਖੇ ਜਿਹੜੇ ਪ੍ਰਿੰਸੀਪਲਾਂ ਦਾ ਆਪਣਾ ਟ੍ਰੇਨਿੰਗ ਦੇਣ ਲਈ ਜਿਹੜੇ ਦੋ ਬੈਚ ਭੇਜੇ ਸੀਗੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਧਿਆਪਕਾਂ ਦਾ ਹੀ ਭੇਜਾਂਗੇ ਬੈਚ ਬਣਾ ਕੇ, ਅਤੇ ਤਾਂ ਜੋ ਜਿਹੜੇ ਪੰਜਾਬ ਦੇ ਸਕੂਲ ਨੇ ਉਹਨਾਂ ਨੂੰ ਵਧੀਆ ਬਣਾਇਆ ਜਾਵੇ ਅਤੇ ਬੱਚਿਆਂ ਦੇ ਮਾਪਿਆਂ ਦਾ ਜਿਹੜਾ ਵਿਸ਼ਵਾਸ ਆ, ਬੱਚਿਆਂ ਦਾ ਵਿਸ਼ਵਾਸ ਸਰਕਾਰੀ ਸਕੂਲਾਂ ਦੇ ਵਿੱਚ ਬਣ ਸਕੇ। ਇਸ ਕਰਕੇ ਪੰਜਾਬ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਜੀ ਸਿੱਖਿਆ ਨੂੰ ਲੈ ਕੇ, ਸਿਹਤ ਨੂੰ ਲੈ ਕੇ ਜਿਹੜੇ ਵੱਡੇ ਉਪਰਾਲੇ ਕਰ ਰਹੇ ਨੇ। ਅਤੇ ਨਾਭਾ ਹਲਕੇ ਦੇ ਵਿੱਚ ਅਤੇ ਪੂਰੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਸਾਡੇ ਮਾਣਯੋਗ ਐਮ ਐਲ ਏ ਸਾਹਿਬਾਨ ਵੀ ਜਿਵੇਂ ਨਾਭਾ ਦੇ ਵਿੱਚ ਤੇ ਮਾਨ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ, ਅਤੇ ਉਹਨਾਂ ਨੇ ਵੀ ਅੱਜ ਆਉਣਾ ਸੀ, ਪਰ ਉਹ ਕਿਤੇ ਜ਼ਰੂਰੀ ਕੰਮ ਗਏ ਸੀਗੇ, ਜਿਸ ਕਰਕੇ ਉਹ ਆ ਨਹੀਂ ਸਕੇ। ਅਤੇ ਅਸੀਂ ਚਾਹੁੰਦੇ ਹਾਂ ਕਿ ਅਸੀਂ ਰਲ ਕੇ ਸਾਡੀ ਟੀਮ ਜਿਹੜੀ ਉਹ ਪਟਿਆਲੇ ਜ਼ਿਲ੍ਹੇ ਦੇ ਜਿੰਨੇ ਵੀ ਸਕੂਲ ਉਹਨਾਂ ਨੂੰ ਵਧੀਆ ਬਣਾਏ।
ਸਾਡੇ ਕੋਲੇ ਚੇਅਰਮੈਨ ਸਾਹਿਬ ਪਲੈਨਿੰਗ ਬੋਰਡ ਜੱਸੀ ਸੋਹੀਆਂ ਜੀ ਪਹੁੰਚੇ ਨੇ ਅਤੇ ਇਹ ਸਕੂਲ ਨੂੰ ਜਿਹੜੀ ਪੰਦਰਾਂ ਲੱਖ ਦੀ ਗ੍ਰਾਂਟ ਅੱਜ ਦੇ ਕੇ ਜਾ ਰਹੇ ਨੇ, ਜਿਸ ਦੇ ਨਾਲ ਇੱਕ ਕਮਰਾ ਅਤੇ ਸਾਡੇ ਬਾਥਰੂਮ, ਚਾਰ ਦੀਵਾਰੀ ਅਤੇ ਫਰਨੀਚਰ ਵਗੈਰਾ ਸਾਰਾ ਉਹਦੇ ਵਿੱਚੋਂ ਹੋਣਾ। ਅਤੇ ਸਾਡੇ ਲੰਬੇ ਸਮੇਂ ਤੋਂ ਇਹ ਜਿਹੜਾ ਸਕੂਲ ਹੈ, ਇੱਕ ਛੋਟੀ ਜਿਹੀ ਉਹਦੇ 'ਚ ਸੰਸਥਾ ਦੇ ਵਿੱਚ ਚੱਲ ਰਿਹਾ ਸੀਗਾ ਥਾਈ ਦੇ ਵਿੱਚ, ਅਤੇ ਦੋ ਹਜ਼ਾਰ ਦਸ ਤੋਂ ਲੈ ਕੇ ਹੁਣ ਤੱਕ ਇਹ ਜਿਹੜਾ ਨਵੀਂ ਬਿਲਡਿੰਗ ਅਸੀਂ ਕਰਾ ਕੇ ਸਕੂਲ ਉੱਥੋਂ ਸ਼ਿਫਟ ਕਰਵਾਇਆ, ਅਤੇ ਇਹਦੀ ਜਿਹੜੀ ਚਾਰ ਦੀਵਾਰੀ ਨਾ ਹੋਣ ਕਰਕੇ ਬਹੁਤ ਪ੍ਰੋਬਲਮ ਆ ਰਹੀ ਸੀ। ਜਿਹੜੇ ਅਵਾਰਾ ਡੰਗਰ ਨੇ ਉਹ ਸਕੂਲ ਦੇ ਵਿੱਚ ਐਂਟਰ ਹੁੰਦੇ ਤੇ ਅਤੇ ਹੁਣ ਅਸੀਂ ਉਮੀਦ ਕਰਦੇ ਹਾਂ ਵੀ ਇਹਦੀ ਜਿਹੜੀ ਚਾਰ ਦੀਵਾਰੀ ਹੋਣ ਦੇ ਨਾਲ ਸਕੂਲ ਦਾ ਜਿਹੜਾ ਮਾਹੌਲ ਬਹੁਤ ਵਧੀਆ ਬਣੂਗਾ ਅਤੇ ਸਾਡੇ ਕੋਲੇ ਆਲੇ ਦੁਆਲੇ ਤੋਂ ਜਿਹੜੇ ਬੱਚੇ ਹੋਰ ਨੇ ਉਹ ਇੱਥੇ ਐਡਮਿਸ਼ਨ ਹੋਊਗੀ। ਸਟਾਫ ਸਾਡਾ ਇੱਥੇ ਵਧੀਆ ਅਤੇ ਸਕੂਲ ਨੂੰ ਅਸੀਂ ਉਮੀਦ ਕਰਦੇ ਹਾਂ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਵਧੀਆ ਬਣਾਵਾਂਗੇ, ਕਿਉਂਕਿ ਇਸ ਦੇ ਨੇੜੇ ਜਿੰਨੀ ਵੀ ਬਸਤੀ ਹੈ, ਸਾਰੇ ਬੱਚਿਆਂ ਵਾਸਤੇ ਇਹ ਸਕੂਲ ਪੈਂਦਾ, ਹੋਰ ਕੋਈ ਇਹਦੇ ਨੇੜੇ ਸਕੂਲ ਨਹੀਂ ਹੈ। ਅਤੇ ਜਿੰਨੇ ਵੀ ਸਾਡੇ ਛੋਟੇ ਸਰਮਾਏਦਾਰਾਂ ਦੇ ਬੱਚੇ ਇੱਥੇ ਆਉਂਦੇ ਨੇ ਅਤੇ ਉਹ ਵੱਧ ਤੋਂ ਵੱਧ ਇਹ ਸਕੂਲ ਦੇ ਵਿੱਚ ਆ ਕੇ ਆਪਣੀ ਗ੍ਰੈਜੂਏਸ਼ਨ ਗ੍ਰਹਿਣ ਕਰਨਗੇ ਅਤੇ ਉਹਨਾਂ ਦਾ ਜਿਹੜਾ ਭਵਿੱਖ ਹੈ ਅਸੀਂ ਵਧੀਆ ਤੋਂ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ।
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।